ਤਕਦੀਰ ਦੀ ਤਕਦੀਰ ਕਹਾਣੀ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹਦਾ ਛੇਵਾਂ ਭਾਗ ਇਸ ਤਰ੍ਹਾਂ ਹੈ। ਕੀ ਹੋ ਸਕਦਾ ਹੈ ਗੁਰਦਰਸ਼ ਨੇ ਨਾਜ ਬਾਰੇ ਜਿਵੇਂ ਗੱਲ ਕੀਤੀ, ਆਖਰ ਕਿਉਂ ਨਹੀਂ ਫਰਕ ਪੈਣਾ ਨਾਜ ਨੂੰ? ਗੁਰਦਰਸ਼ ਦੇ ਰੱਖੜੀ ਬੰਨ੍ਹਾਉਣ ਜਾਣ ਜਾਂ ਨਾ ਜਾਣ ਤੇ ਕੀ ਹੋਇਆ ਹੋਵੇਗਾ ਅਤੀਤ ਵਿੱਚ ਜੋ ਇਸ ਤਰ੍ਹਾਂ ਗੁਰਦਰਸ਼ ਨੇ ਕਿਹਾ? ਯਾਰ ਤੂੰ ਵੀ ਨਾ ਜਿੱਦ ਹੀ ਕਰਕੇ ਬੈਠ ਜਾਂਦੀ ਐ, ਗੁਰਦਰਸ਼ ਨੇ ਕਿਹਾ। ਫਿਰ ਤੁਸੀਂ ਮੇਰੀ ਜਿੱਦ ਪੂਰੀ ਕਰ ਦਿਓ ਨਾ। ਦੱਸੋ ਕੀ ਹੈ ਜਿਹਦੇ ਕਰਕੇ ਤੁਸੀਂ ਨਾਜ ਬਾਰੇ ਇੱਦਾਂ ਕਿਹਾ? ਉਹ ਜਦੋਂ ਬਾਰ੍ਹਵੀਂ ਤੋਂ ਬਾਅਦ ਨਵੇਂ-ਨਵੇਂ ਕਾਲਜ ਜਾਣ ਲੱਗੀ ਸੀ, ਉਦੋਂ ਉਹਨੂੰ ਸਹੀ ਗੱਲ ਦਾ ਪਤਾ ਨਹੀਂ ਹੈਗਾ ਸੀ। ਇਹੀ ਸੋਚ ਕੇ ਮੈਂ ਉਹਨੂੰ ਇੱਕ ਦਿਨ ਜਦੋਂ ਇੱਕ ਮੁੰਡੇ ਨਾਲ ਖੜ੍ਹੀ ਦੇਖਿਆ ਤਾਂ ਨਾਜ ਨੂੰ ਸਮਝਾਉਣ ਲਈ ਕਿਹਾ ਵੀ ਤੈਨੂੰ ਅਜੇ ਸਮਝ ਨਹੀਂ ਦੁਨੀਆਂਦਾਰੀ ਦੀ, ਬਹੁਤੀ ਮੁੰਡਿਆਂ ਨਾਲ ਨੇੜਤਾ ਚੰਗੀ ਨਹੀਂ, ਕਿਉਂਕਿ ਅਜੇ ਤੂੰ ਨਾ ਨਾ ਸਮਝ ਐ। ਉਹਨੇ ਮੈਨੂੰ ਅਜਿਹਾ ਜਵਾਬ ਦਿੱਤਾ ਕਿ ਮੁੜ ਕੇ ਉਹਨੇ ਹੁਣ ਤੱਕ ਹਜ਼ਾਰ ਗਲਤੀਆਂ ਕਰੀਆਂ ਹੋਣਗੀਆਂ, ਪਰ ਮੈਂ ਦੁਬਾਰਾ ਉਹਨੂੰ ਕਦੇ ਵੀ ਕੁਝ ਨਹੀਂ ਕਿਹਾ। ਗੁਰਦਰਸ਼ ਦਾ ਗੱਚ ਭਰ ਆਇਆ ਅਤੇ ਬਹੁਤ ਮੁਸ਼ਕਲ ਨਾਲ ਆਪਣੀ ਗੱਲ ਪੂਰੀ ਕਰ ਸਕਿਆ। ਕੀ ਕਿਹਾ ਉਹਨੇ ਐਦਾਂ ਦਾ? ਨਾਲ ਤੁਸੀਂ ਉਹਦੇ ਨਿਗਾਹ ਕਿਉਂ ਰੱਖਦੇ ਸੀ? ਤਕਦੀਰ ਨੇ ਪੁੱਛਿਆ। ਉਹਨੇ ਮੈਨੂੰ ਕਿਹਾ ਕਿ ਮੈਂ ਆਪਣੇ ਕੰਮ ਤੱਕ ਮਤਲਬ ਰੱਖਾਂ, ਮੈਨੂੰ ਕੋਈ ਹੱਕ ਨਹੀਂ ਉਹਦੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਕਰਨ ਦਾ। ਮੈਨੂੰ ਕੋਈ ਲੋੜ ਨਹੀਂ ਉਹਨੂੰ ਸਹੀ ਗਲਤ ਸਮਝਾਉਣ ਦੀ। ਉਹ ਜੋ ਮਰਜ਼ੀ ਕਰੇ, ਜਿਹੜੇ ਮੁੰਡੇ ਨਾਲ ਜਿੱਥੇ ਮਰਜ਼ੀ ਜਾਵੇ, ਉਹਨੂੰ ਰੋਕਣ ਟੋਕਣ ਦਾ ਮੈਨੂੰ ਕੋਈ ਹੱਕ ਨਹੀਂ ਬਣਦਾ। ਅੱਗੇ ਤੋਂ ਮੈਂ ਉਹਨੂੰ ਬਿਨਾਂ ਕਿਸੇ ਕੰਮ ਤੋਂ ਨਾ ਬੁਲਾਵਾਂ। ਇਹ ਕੀ ਗੱਲ ਬਣੀ ਭਲਾ? ਗੱਲ ਕੀ ਬਣਨੀ ਹੈ, ਬਸ ਮੁੜ ਕੇ ਮੈਂ ਕਦੇ ਉਹਨੂੰ ਭਰਾ ਵਾਲੇ ਹੱਕ ਨਾਲ ਕਦੇ ਕੁਛ ਨਹੀਂ ਕਿਹਾ। ਵੈਸੇ ਤੁਸੀਂ ਦੱਸਿਆ ਕਿਉਂ ਨਹੀਂ ਮੈਨੂੰ ਵੀ ਤੁਸੀਂ ਉਹਦੇ ਨਿਗਾਹ ਕਿਉਂ ਰੱਖਦੇ ਸੀ? ਨਿਗਾਹ ਕਾਹਨੂੰ ਰੱਖਦਾ ਸੀ ਯਾਰ, ਉਦੋਂ ਮੇਰੀ ਆਪਣੀ ਦੁਕਾਨ ਹੁੰਦੀ ਸੀ ਫੋਟੋ ਸਟੇਟ ਅਤੇ ਲੈਮੀਨੇਸ਼ਨ ਵਗੈਰਾ ਦੀ, ਕਾਲਜ ਦੇ ਸਾਹਮਣੇ ਵਾਲੀ ਲਾਈਨ 'ਚ। ਤੁਹਾਨੂੰ ਉਹਨੇ ਇੰਨਾ ਕੁਝ ਸ਼ਰੇਆਮ ਬਾਜ਼ਾਰ ਵਿੱਚ ਹੀ ਕਹਿ ਦਿੱਤਾ ਸੀ? ਨਹੀਂ, ਉੱਥੇ ਨਹੀਂ ਮੈਂ ਕਿਹਾ ਕੁਝ ਉਹਨੂੰ, ਉਹ ਤਾਂ ਮੈਂ ਘਰ ਆ ਕੇ ਬੇਬੇ ਬਾਪੂ ਸਾਹਮਣੇ ਹੀ ਗੱਲ ਕਰੀ ਸੀ। ਫਿਰ ਮੰਮੀ ਨੇ ਵੀ ਕੁਝ ਕਿਹਾ ਉਹਨੂੰ ਵੀ ਤੂੰ ਕਿਵੇਂ ਬੋਲਦੀ ਐ ਆਪਣੇ ਭਰਾ ਨੂੰ? ਨਹੀਂ, ਮੰਮੀ ਤਾਂ ਸਗੋਂ ਮੈਨੂੰ ਬੋਲਣ ਲੱਗ ਪਏ, ਕਹਿੰਦੇ ਐਵੇਂ ਨਾ ਕੁੜੀ ਨੂੰ ਬੋਲੀ ਜਾਇਆ ਕਰੋ, ਹੁਣ ਉਹ ਜਵਾਨ ਹੋ ਗਈ, ਐਵੇਂ ਕੁਛ ਕਰ ਲੂਗੀ ਗੁੱਸੇ ਵਿੱਚ ਆ ਕੇ।
ਇਹ ਤਾਂ ਗਲਤ ਗੱਲ ਹੈ ਫਿਰ ਮੰਮੀ ਹੁਣਾਂ ਦੀ ਵੀ। ਪਾਪਾ ਨੇ ਵੀ ਕੁਝ ਨਹੀਂ ਕਿਹਾ? ਨਾ, ਉਹਨਾਂ ਨੂੰ ਤਾਂ ਬੜਾ ਪਤਾ ਲੱਗਦਾ ਏ। ਪੀ ਕੇ ਉਹ ਆਪਣੀ ਡਿਊਟੀ ਟਾਈਮ ਦੀਆਂ ਗੱਲਾਂ ਕਰਕੇ ਬਹਿ ਜਾਂਦੇ ਨੇ। ਕਦੇ ਉਹਨੇ ਆਪਣੀ ਮਰਜ਼ੀ ਨਾਲ ਕੋਈ ਕੰਮ ਕੀਤਾ ਏ ਜਿਹੜਾ ਉਦੋਂ ਬੇਬੇ ਖਿਲਾਫ਼ ਬੋਲਦੇ? ਫਿਰ ਉਸ ਤੋਂ ਬਾਅਦ ਨਾਜ਼ ਨੂੰ ਡਰ ਤਾਂ ਰਹਿੰਦਾ ਹੀ ਹੋਣਾ ਏ ਵੀ ਕਿਤੇ ਉਹਨੂੰ ਦੇਖ ਨਾ ਲਵੋ ਕੋਈ ਕਿਸੇ ਮੁੰਡੇ ਨਾਲ। ਲੈ, ਉਹ ਇਹੋ ਜਿਹੇ ਦਿਨ ਦੀ ਜੰਮੀ ਨਹੀਂ ਹੋਈ, ਨਾਲੇ ਤੈਨੂੰ ਹੌਲੀ-ਹੌਲੀ ਆਪੇ ਪਤਾ ਲੱਗ ਜਾਣਾ ਏ। ਨਾਲੇ ਹੁਣ ਸੌਂ ਜਾ, ਬਹੁਤ ਟਾਈਮ ਹੋ ਗਿਆ। ਕੋਈ ਨਹੀਂ, ਉਹ ਜੋ ਮਰਜ਼ੀ ਬੋਲੀ ਜਾਵੇ, ਤੁਸੀਂ ਉਹਦੇ ਤੋਂ ਰੱਖੜੀ ਬੰਨ੍ਹਾਉਣ ਜ਼ਰੂਰ ਜਾਣਾ ਏ, ਓਕੇ? ਦੇਖਦੇ ਆਂ ਕੋਈ ਨਹੀਂ, ਜਦੋਂ ਕੱਲ੍ਹ ਆਊਗੀ। ਦੇਖਣਾ ਦੁਖਣਾ ਕੁਝ ਨਹੀਂ, ਜਾਣਾ ਏ ਤਾਂ ਬਸ ਜਾਣਾ ਏ। ਚੰਗਾ ਠੀਕ ਹੈ ਗੁਰੂ। ਇੰਨਾ ਕਹਿ ਗੁਰਦਰਸ਼ਨ ਨੇ ਸੌਣ ਲਈ ਪਾਸਾ ਵੱਟ ਲਿਆ। ਫਿਰ ਤਕਦੀਰ ਵੀ ਸੌਂ ਗਈ। ਸਵੇਰ ਹੋਈ ਤਾਂ ਰੱਖੜੀ ਦਾ ਦਿਨ ਹੋਣ ਕਰਕੇ ਮਕਾਨ ਮਾਲਕਾਂ ਦੇ ਘਰ ਰਿਸ਼ਤੇਦਾਰ ਆ ਜਾ ਰਹੇ ਸਨ। ਤਕਦੀਰ ਦਾ ਭਰਾ ਤੇਗਵੀਰ ਵੀ ਆ ਗਿਆ। ਉਹ ਮੈਡੀਕਲ ਏਜੰਸੀ 'ਤੇ ਹੀ ਪਹੁੰਚ ਗਿਆ ਸੀ ਅਤੇ ਉੱਥੋਂ ਉਸ ਨੂੰ ਗੁਰਦਰਸ਼ ਦਾ ਘਰ ਛੱਡ ਗਿਆ। ਉਸ ਦਾ ਭਰਾ ਮਠਿਆਈ ਦਾ ਡੱਬਾ ਤੇ ਰੱਖੜੀ ਆਪ ਹੀ ਲੈ ਆਇਆ। ਤਕਦੀਰ ਨੇ ਉਹਦੇ ਰੱਖੜੀ ਬੰਨ੍ਹ ਦਿੱਤੀ ਅਤੇ ਉਹ ਵਿਚਾਰਾ ਉਸੇ ਵੇਲੇ ਵਾਪਸ ਮੁੜ ਗਿਆ। ਦੁਪਹਿਰ ਵੇਲੇ ਰੋਟੀ ਖਾਣ ਲਈ ਮਿਲਦੀ। ਛੁੱਟੀ ਵੇਲੇ ਗੁਰਦਰਸ਼ ਆਪਣੇ ਘਰ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾਉਣ ਲਈ ਗਿਆ ਤਾਂ ਪਹਿਲਾਂ ਉਸ ਨੂੰ ਉਸ ਦੀ ਭੈਣ, ਮਾਂ ਅਤੇ ਬਾਪੂ ਨੇ ਕਾਫ਼ੀ ਕੁਝ ਸੁਣਾ ਦਿੱਤਾ। ਪਰ ਉਹ ਬਿਨਾਂ ਕੋਈ ਜਵਾਬ ਦਿੱਤੇ ਸਭ ਕੁਝ ਸੁਣਦਾ ਰਿਹਾ। ਫਿਰ ਜਦੋਂ ਉਹ ਬੋਲ ਕੇ ਹਟ ਗਏ ਤਾਂ ਗੁਰਦਰਸ਼ ਨੇ ਕਿਹਾ, ਮੈਂ ਆਉਣਾ ਨਹੀਂ ਸੀ ਚਾਹੁੰਦਾ ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਸਾਰੇ ਮੈਨੂੰ ਐਦਾਂ ਹੀ ਬੋਲੋਗੇ। ਪਰ ਮੈਨੂੰ ਤਕਦੀਰ ਨੇ ਹੀ ਆਉਣ ਲਈ ਮਜਬੂਰ ਕੀਤਾ ਏ। ਉਹ ਚਾਹੁੰਦੀ ਸੀ ਕਿ ਮੈਂ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾਵਾਂ। ਆਹੋ, ਹੁਣ ਤੂੰ ਉਹਦੀਆਂ ਹੀ ਤਾਂ ਸੁਣਦਾ ਏਂ, ਹੁਣ ਤੈਨੂੰ ਉਹਦੀਆਂ ਹੀ ਸਹੀ ਲੱਗਦੀਆਂ ਨੇ। ਅਸੀਂ ਤਾਂ ਹੁਣ ਤੇਰੇ ਲਈ ਬੇਗਾਨੇ ਹੋ ਗਏ। ਹੁਣ ਤਾਂ ਉਹੀ ਤੇਰੀ ਆਪਣੀ ਐ ਬਸ। ਜਿਵੇਂ ਤੈਨੂੰ ਉਹ ਕਹੂਗੀ ਹੁਣ ਉਹੀ ਤੂੰ ਕਰਿਆ ਕਰਨੀ ਐ। ਉਸਦਾ ਪਿਤਾ ਬੋਲਿਆ। ਦੇਖ ਲਿਆ ਯਾਰ, ਇਹ ਤਾਂ ਹੁਣ ਉਸੇ ਕੀ ਬੋਲੀ ਬੋਲਣੇ ਲੱਗ ਗਿਆ ਹੈ। ਕਰ ਲਿਆ ਨਾ ਫਿਰ ਕਬਜ਼ੇ ਮੇਂ ਤੇਰੇ ਕੋ ਵੀ। ਉਸਨੇ ਸੋਚਾ ਹੋਣਾ ਏ ਜਾਂਦੇ ਚੋਰ ਕੀ ਲੰਗੋਟੀ ਹੀ ਸਹੀ। ਸੱਸ ਸਹੁਰੇ ਨਹੀਂ ਕਬਜ਼ੇ ਮੇਂ ਆਏ ਹੋਏ ਤਾਂ ਸਹੀ ਮੁੰਡੇ ਕੋ ਤੋ ਕਬਜ਼ੇ ਮੇਂ ਕਰ ਲਾਂ। ਸੁਖਵੰਤ ਕੌਰ ਨੇ ਬਲਦੀ 'ਤੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ। ਉਹ ਆਹੋ, ਮੈਂ ਅੰਨ੍ਹਾ ਏ ਕਿ ਕਿਤੇ ਮੇਰੇ ਕੰਨ ਬੰਦ ਨੇ, ਮੈਨੂੰ ਦੀਂਹਦਾ ਵੀ ਐ, ਸੁਣਦਾ ਵੀ ਐ। ਉਸਦਾ ਪਿਤਾ ਬੋਲਿਆ। ਸਭ ਕੀਤਾ ਕਰਾਇਆ ਉਸਦੀ ਮਾਂ ਕਾ ਹੀ ਹੈ।
ਜਿਹੜੀ ਵੈਸਨੇ नहीं दे रही अपनी कुड़ी को। उसने को तो पता नहीं, हमको पता लग जाएगा। सब उसे ने अपन को पोता मरवाया था, जानबूझकर अबॉर्शन करवाया था। हम कोई पागल हैं जरा हमको पता नहीं चलेगा। सब झूठे केस में फंसाने की चालें हैं। इन्ने कच्चे तो हम भी नहीं हैं जरा हम हार मान लें। ਸੁਖਵੰਤ ਕੌਰ ਫੇਰ ਤਿਲਮਿਲਾਈ। पापा को क्या नहीं पता है, बेबी अनपढ़ गवार सी बहू उठा लाए पापा। ऊपर से उसकी माँ देख लो, जरा सी भी अक्ल नहीं है उसको। कोई काम नहीं सिखाया, कुछ और नहीं। उसको वॉशिंग मशीन तक नहीं चलानी आती, कपड़े क्या खाक धोएगी। वो तो पागलों से भी महापागल है। वो तो दिल तो करता है गला दबा दूं उसका, बेअक्ल सी कहीं की। ਨਾਜ ਨੇ ਜ਼ਹਿਰ ਉਗਲਿਆ। कोई ना नी, करते हैं कुछ तो। तू रखड़ी बांध दे इसके, जाए जे उसकी कुੱਛੜ में। ਸੁਖਵੰਤ ਕੌਰ ਨੇ ਬੋਲਿਆ। ਨਾਜ ਨੇ ਰੱਖੜੀ ਬੰਨ੍ਹ ਦਿੱਤੀ ਅਤੇ ਮੂੰਹ ਮਿੱਠਾ ਕਰਾਉਣ ਲਈ ਡੱਬਾ ਮੰਗਣ ਲੱਗੀ। ਗੁਰਦਰਸ਼ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ, ਇਸ ਲਈ ਉਹ ਮਠਿਆਈ ਲੈ ਕੇ ਆਇਆ ਸੀ। ਉਸਨੇ ਚੁੱਪਚਾਪ ਡੱਬਾ ਖੋਲ੍ਹ ਕੇ ਉਹਦੇ ਅੱਗੇ ਕਰ ਦਿੱਤਾ ਅਤੇ ਨਾਜ ਨੇ ਉਹਦੇ ਹੱਥ ਉੱਤੇ ਇੱਕ ਟੁਕੜਾ ਪਤੀਸੇ ਦਾ ਕੱਢ ਕੇ ਰੱਖਿਆ ਅਤੇ ਬਾਕੀ ਇਹ ਕਹਿੰਦੀ ਹੋਈ ਰਸੋਈ ਵਿੱਚ ਰੱਖ ਆਈ, ਇਸਕੋ ਨਹੀਂ ਕਿਸੀ ਨੇ ਵੀ ਹੱਥ ਲਗਾਨਾ, ਜੇ ਮੇਰਾ ਹੈ। ਬਾਕੀ ਗੁਰਦਰਸ਼ ਨੇ ਪੰਜ ਸੌ ਦਾ ਇੱਕ ਨੋਟ ਜੇਬ ਵਿੱਚੋਂ ਕੱਢ ਕੇ ਆਪਣੀ ਮਾਂ ਨੂੰ ਨਾਜ ਨੂੰ ਫੜਾਉਣ ਲਈ ਦਿੱਤਾ ਅਤੇ ਆਪਣੇ ਘਰ ਆ ਗਿਆ। ਗੁਰਦਰਸ਼ ਨੇ ਨਾ ਹੀ ਆਪਣੀ ਮਾਂ ਅਤੇ ਪਿਤਾ ਅਤੇ ਭੈਣ ਨੂੰ ਆਪ ਕੁਝ ਵੀ ਕਿਹਾ ਅਤੇ ਨਾ ਹੀ ਆ ਕੇ ਤਕਦੀਰ ਨੂੰ ਕੁਝ ਵੀ ਦੱਸਿਆ ਅਤੇ ਆਪਣੀ ਮਾਂ ਦੁਆਰਾ ਕਹੀਆਂ ਗੱਲਾਂ ਤੇ ਨੂੰ ਬਿਨਾਂ ਸੋਚੇ ਸਮਝੇ ਯਕੀਨ ਕਰਨ ਲੱਗ ਗਿਆ। ਹੌਲੀ ਹੌਲੀ ਉਹਦਾ ਸੁਭਾਅ ਬਦਲਣ ਲੱਗ ਪਿਆ। ਜਿਵੇਂ ਜਿਵੇਂ ਦਿਨ ਬੀਤਣ ਲੱਗੇ, ਤਿਵੇਂ ਤਿਵੇਂ ਉਹ ਗੁੱਸੇਖੋਰ ਹੋਣ ਲੱਗ ਪਿਆ ਅਤੇ ਉਹ ਨਿੱਕੀ ਨਿੱਕੀ ਗੱਲ 'ਤੇ ਬੋਲਣ ਲੱਗ ਪਿਆ। ਹੁਣ ਤਾਂ ਉਸਨੇ ਸ਼ਰਾਬ ਵੀ ਪੀਣੀ ਸ਼ੁਰੂ ਕਰ ਦਿੱਤੀ। ਹੁਣ ਤਾਂ ਉਹ ਤਕਦੀਰ ਨਾਲ ਅਕਸਰ ਲੜਾਈ ਕਰਿਆ ਕਰਦਾ, ਨਿੱਕੀਆਂ ਨਿੱਕੀਆਂ ਗੱਲਾਂ 'ਤੇ ਹੀ ਉਸ ਨੂੰ ਬੋਲਣ ਲੱਗ ਜਾਂਦਾ। ਫਿਰ ਇੱਕ ਦਿਨ ਤਕਦੀਰ ਨੂੰ ਲੱਗਿਆ ਜਿਵੇਂ ਉਹ ਪ੍ਰੈਗਨੈਂਟ ਹੋ ਗਈ ਹੋਵੇ। ਉਸਨੇ ਜਦੋਂ ਇਹ ਗੱਲ ਗੁਰਦਰਸ਼ ਨੂੰ ਦੱਸੀ ਅਤੇ ਟੈਸਟ ਕਰਾਉਣ ਲਈ ਕਿਹਾ ਤਾਂ ਉਹ ਇਸ ਵੱਲ ਦੇਖਣ ਲੱਗ ਗਿਆ ਜਿਵੇਂ ਉਸਨੇ ਕੋਈ ਬਹੁਤ ਵੱਡਾ ਗੁਨਾਹ ਕਰ ਦਿੱਤਾ ਹੋਵੇ। ਖੈਰ, ਗੁਰਦਰਸ਼ ਉਸ ਨੂੰ ਉਸੇ ਡਾਕਟਰ ਕੋਲ ਲੈ ਗਿਆ ਜਿੱਥੋਂ ਉਸਦੀ ਦਵਾਈ ਚੱਲ ਰਹੀ ਸੀ। ਡਾਕਟਰ ਨੇ ਚੈੱਕ ਕਰ ਦੱਸਿਆ, ਉਹ ਸੱਚੀ ਪ੍ਰੈਗਨੈਂਟ ਹੈ। ਤਾਂ ਤਕਦੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਪਰ ਦੂਜੇ ਪਾਸੇ ਗੁਰਦਰਸ਼ ਦਾ ਮੂੰਹ ਉਤਰ ਗਿਆ। ਉਹਦੇ ਮਨ ਵਿੱਚ ਕੀ ਚੱਲ ਰਿਹਾ ਸੀ ਜਾਂ ਉਹ ਕੀ ਚਾਹੁੰਦਾ ਸੀ, ਤਕਦੀਰ ਚਾਹ ਕੇ ਵੀ ਉਸਦਾ ਪਤਾ ਨਹੀਂ ਲਗਾ ਸਕੀ। ਦੋਵੇਂ ਘਰ ਆ ਗਏ ਅਤੇ ਗੁਰਦਰਸ਼ ਆਪਣੇ ਕੰਮ 'ਤੇ ਚਲਾ ਗਿਆ।
ਤਕਦੀਰ ਨੇ ਆਪਣੀ ਮਕਾਨ ਮਾਲਕਣ ਨੂੰ ਦੱਸਿਆ ਤਾਂ ਉਹ ਬਹੁਤ ਖੁਸ਼ ਹੋਈ। ਉਸਨੇ ਉਸ ਨੂੰ ਆਪਣਾ ਧਿਆਨ ਰੱਖਣ ਲਈ ਕਿਹਾ ਅਤੇ ਅਗਲੇ ਨੌ ਮਹੀਨੇ ਕਿਵੇਂ ਅਤੇ ਕੀ ਕੀ ਕਰਨਾ ਹੈ, ਉਹ ਸਭ ਸਮਝਾਇਆ। ਆਪਣੀਆਂ ਖੁਸ਼ੀਆਂ ਵਿੱਚ ਹੀ ਤਕਦੀਰ ਨੂੰ ਪਤਾ ਹੀ ਨਾ ਲੱਗਾ ਕਦੋਂ ਸ਼ਾਮ ਹੋ ਗਈ। ਪਰ ਅੱਜ ਗੁਰਦਰਸ਼ ਦੁਪਹਿਰ ਵੇਲੇ ਰੋਟੀ ਖਾਣ ਲਈ ਘਰ ਨਹੀਂ ਸੀ ਆਇਆ। ਰਾਤ ਨੂੰ ਜਦੋਂ ਉਹ ਘਰ ਆਇਆ ਤਾਂ ਤਕਦੀਰ ਨੇ ਉਸ ਨੂੰ ਦੁਪਹਿਰ ਨਾ ਆਉਣ ਦਾ ਕਾਰਨ ਪੁੱਛ ਲਿਆ। ਗੁਰਦਰਸ਼ ਨੇ ਕਿਹਾ, ਇਹ ਬੱਚਾ ਮੈਨੂੰ ਨਹੀਂ ਚਾਹੀਦਾ। ਤੂੰ ਕਿਸੇ ਵੀ ਹਾਲਤ ਵਿੱਚ ਇਸ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਮੈਂ ਤੈਨੂੰ ਦਵਾਈ ਲਿਆ ਦੇਊਂਗਾ, ਤੂੰ ਖਾ ਲਈਂ ਬਸ। ਹੋਰ ਹੁਣ ਇੱਕ ਲਫ਼ਜ਼ ਨਾ ਬੋਲੀਂ। ਕਿਉਂ? ਕੀ ਗੱਲ ਐ? ਜੱਤ ਮੈਂ ਕਿਉਂ ਨਾ ਬੋਲਾਂ ਇੱਕ ਵੀ ਲਫ਼ਜ਼? ਮੈਂ ਇਹੋ ਜਿਹਾ ਕੀ ਕਰ ਦਿੱਤਾ ਜਿਹੜਾ ਤੁਸੀਂ ਹੁਣ ਮੇਰੇ ਬੱਚੇ 'ਤੇ ਵੀ ਅੱਖ ਰੱਖ ਲਈ ਐ? ਮੈਂ ਤਾਂ ਤੁਹਾਡੇ ਦੁਪਹਿਰ ਰੋਟੀ ਕੰਨਿਓ ਭੁੱਖੇ ਹੋਵੋਗੇ, ਇਹੀ ਸੋਚ ਕੇ ਨਾ ਆਉਣ ਦਾ ਕਾਰਨ ਪੁੱਛ ਲਿਆ। ਤੁਸੀਂ ਤਾਂ ਹੋਰੇ ਗੱਲਾਂ ਕਰਨ ਬਹਿ ਗਏ। ਤਕਦੀਰ ਨੇ ਅੱਖਾਂ ਭਰਦੀ ਨੇ ਕਿਹਾ। ਤੂੰ ਹੁਣ ਬਕਵਾਸ ਜਿਹੀ ਨਾ ਕਰਨ ਬਹਿ, ਮੰਮੀ ਸਹੀ ਕਹਿੰਦੇ ਹੁੰਦੇ ਨੇ, ਤੇਰੀ ਗਿੱਠ ਦੀ ਜ਼ੁਬਾਨ ਐ। ਗੁਰਦਰਸ਼ ਬੋਲਿਆ। ਇੱਕ ਮਿੰਟ, ਇੱਕ ਮਿੰਟ, ਕਿਤੇ ਤੁਸੀਂ ਘਰ ਤਾਂ ਨਹੀਂ ਸੀ ਚਲੇ ਗਏ ਰੋਟੀ ਖਾਣ? ਕਿਉਂਕਿ ਇੰਨਾ ਕੁ ਤਾਂ ਮੈਨੂੰ ਵੀ ਪਤਾ ਲੱਗ ਗਿਆ ਪੰਜ ਛੇ ਮਹੀਨਿਆਂ 'ਚ ਕਿ ਤੁਸੀਂ ਭੁੱਖੇ ਨਹੀਂ ਰਹਿ ਸਕਦੇ। ਤਕਦੀਰ ਨੇ ਸਵਾਲ ਕੀਤਾ। ਹਾਂ, ਗਿਆ ਸੀ ਮੈਂ ਘਰ, ਮੈਂ ਤਾਂ ਰੋਜ਼ ਜਾਇਆ ਕਰੂੰਗਾ। ਤੂੰ ਕੌਣ ਹੁੰਦੀ ਐ ਮੈਨੂੰ ਰੋਕਣ ਵਾਲੀ? ਮੇਰੇ ਮਾਂ-ਬਾਪ ਦਾ ਘਰ, ਮੇਰਾ ਘਰ, ਮੈਂ ਜਾਵਾਂ ਨਾ ਜਾਵਾਂ, ਤੂੰ ਦੱਸ ਕੀ ਲੈਣਾ ਏ? ਗੁਰਦਰਸ਼ ਗੁੱਸੇ ਵਿੱਚ ਬੋਲਿਆ। ਮੈਂ ਕਿਉਂ ਰੋਕਣਾ ਏ ਭਲਾ ਤੁਹਾਨੂੰ ਜਾਣ ਤੋਂ ਘਰ? ਮੈਂ ਤਾਂ ਤੁਹਾਨੂੰ ਕਹਿੰਦੀ ਹੁੰਦੀ ਆਂ ਜਾਇਆ ਕਰੋ। ਰੱਖੜੀਆਂ ਨੂੰ ਵੀ ਤਾਂ ਮੈਂ ਹੀ ਭੇਜਿਆ ਸੀ, ਯਾਦ ਹੀ ਹੋਊ ਤੁਹਾਨੂੰ। ਤਕਦੀਰ ਨੇ ਕਿਹਾ। ਮੈਂ ਤਾਂ ਰੋਜ਼ ਜਾਣਾ ਏ, ਤੂੰ ਦੱਸ ਕੀ ਕਰੇਂਗੀ? ਗੁਰਦਰਸ਼ ਬੋਲਿਆ। ਤਕਦੀਰ ਨੇ ਸੋਚਿਆ ਕਿ ਕਿਉਂ ਇਹਦੇ ਨਾਲ ਫਾਲਤੂ ਬੋਲਣਾ ਹੈ, ਜਿੰਨਾ ਉਹ ਉਸ ਨਾਲ ਬੋਲੇਗੀ ਓਨਾ ਹੀ ਗੱਲ ਵੱਧਦੀ ਚਲੀ ਜਾਵੇਗੀ। ਇਸ ਲਈ ਉਸਨੇ ਅੱਗੇ ਕੋਈ ਜਵਾਬ ਨਾ ਦਿੱਤਾ। ਤਕਦੀਰ ਨੇ ਰੋਟੀ ਪਾ ਕੇ ਦਿੱਤੀ ਤੇ ਉਸਨੇ ਖਾਣ ਤੋਂ ਮਨ੍ਹਾ ਕਰ ਦਿੱਤਾ। ਤਕਦੀਰ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਉਹ ਬਿਲਕੁਲ ਵੀ ਨਾ ਮੰਨਿਆ। ਤਕਦੀਰ ਨੇ ਰੋਟੀ ਚੁੱਕੀ ਅਤੇ ਪਾਸੇ ਰੱਖ ਦਿੱਤੀ ਅਤੇ ਸੌਂ ਗਈ। ਕਾਫੀ ਦਿਨਾਂ ਤੱਕ ਇਹੀ ਸਭ ਚੱਲਦਾ ਰਿਹਾ। ਕਦੇ ਰੋਟੀ ਖਾ ਲੈਂਦੇ, ਕਦੇ ਪੱਕੀਆਂ ਹੀ ਰਹਿ ਜਾਂਦੀਆਂ। ਕਰਦੇ ਕਰਦੇ ਨਵੰਬਰ ਮਹੀਨਾ ਸ਼ੁਰੂ ਹੋ ਗਿਆ ਅਤੇ ਪੰਜ ਨਵੰਬਰ ਦੀਵਾਲੀ ਵਾਲਾ ਦਿਨ ਆ ਗਿਆ। ਤਕਦੀਰ ਬਹੁਤ ਖੁਸ਼ ਸੀ ਕਿਉਂਕਿ ਉਸ ਦੀ ਆਪਣੇ ਪਤੀ ਨਾਲ ਪਹਿਲੀ ਦੀਵਾਲੀ ਸੀ।
ਤਕਦੀਰ ਨੇ ਸਵੇਰੇ ਜਲਦੀ ਉੱਠ ਕੇ ਪਹਿਲਾਂ ਕੱਪੜੇ ਧੋ ਦਿੱਤੇ, ਫਿਰ ਨਹਾ ਕੇ ਪਾਠ ਕੀਤਾ। ਫਿਰ ਉਹ ਗੁਰਦਰਸ਼ ਲਈ ਨਾਸ਼ਤਾ ਤਿਆਰ ਕਰਨ ਲਈ ਲੱਗ ਪਈ। ਆਪਣੀ ਆਦਤ ਅਨੁਸਾਰ ਉਹ ਲੇਟ ਉੱਠਿਆ ਅਤੇ ਨਹਾ ਕੇ ਤਿਆਰ ਹੋ ਗਿਆ। ਤਕਦੀਰ ਅਜੇ ਰੋਟੀ ਪਾ ਕੇ ਹੀ ਆ ਰਹੀ ਸੀ, ਉਹ ਬਿਨਾਂ ਕੁਝ ਦੱਸੇ ਹੀ ਘਰੋਂ ਨਿਕਲ ਗਿਆ। ਇਹ ਸਾਰਾ ਦਿਨ ਬੈਠੀ ਉਹਦੀ ਉਡੀਕ ਕਰਦੀ ਰਹੀ, ਪਰ ਉਹ ਨਾ ਆਇਆ। ਪਹਿਲਾਂ ਤਕਦੀਰ ਨੂੰ ਲੱਗਿਆ ਜਿਵੇਂ ਉਹ ਉਸ ਨੂੰ ਖੁਸ਼ ਕਰਨ ਲਈ ਦੀਵਾਲੀ ਦੀ ਖਰੀਦਦਾਰੀ ਕਰਨ ਚਲਾ ਗਿਆ ਹੋਵੇ। ਫਿਰ ਉਹ ਸੋਚਣ ਲੱਗੀ, ਕਿਤੇ ਘਰ ਹੀ ਨਾ ਚਲਿਆ ਗਿਆ ਹੋਵੇ। ਉਸ ਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਅਜੀਬ-ਅਜੀਬ ਗੱਲਾਂ ਉਹਦੇ ਦਿਮਾਗ ਵਿੱਚ ਘੁੰਮ ਰਹੀਆਂ ਸਨ। ਰਾਤ ਹੋ ਚੁੱਕੀ ਸੀ। ਤਕਦੀਰ ਨੇ ਉਹਦੇ ਖਾਣ ਲਈ ਦਾਲ ਰੋਟੀ ਅਤੇ ਕੜਾਹ ਬਣਾ ਲਿਆ, ਕਿਉਂਕਿ ਹੋਰ ਕੁਝ ਵੀ ਖਾਸ ਘਰ ਵਿੱਚ ਬਣਾਉਣ ਲਈ ਨਹੀਂ ਸੀ। ਨੌ ਵੱਜ ਗਏ, ਪਰ ਗੁਰਦਰਸ਼ ਨਾ ਆਇਆ। ਫਿਰ ਸਾਢੇ ਕੁ ਨੌ ਵਜੇ ਤੱਕ ਉਡੀਕ ਕਰਨ ਤੋਂ ਬਾਅਦ ਉਸਨੇ ਮਕਾਨ ਮਾਲਕਣ ਤੋਂ ਉਹਦੇ ਪਤੀ ਦਾ ਫੋਨ ਮੰਗਿਆ ਅਤੇ ਗੁਰਦਰਸ਼ ਵੱਲੋਂ ਦਿੱਤੇ ਇੱਕ ਨੰਬਰ 'ਤੇ ਫੋਨ ਲਗਾਇਆ। ਇਹ ਨੰਬਰ ਉਸਦੇ ਗੁਰਦਰਸ਼ ਦੇ ਦੋਸਤ ਦਾ ਸੀ। ਉਸਨੇ ਜਿਵੇਂ ਹੀ ਨੰਬਰ ਮਿਲਾਇਆ ਨੂੰ ਤਾਂ ਉਸਦੇ ਨਾਲ ਹੀ ਫੋਨ ਚੁੱਕ ਕੇ ਲਿਆ ਤੇ ਹੈਲੋ, ਮੈਂ ਤਕਦੀਰ ਬੋਲ ਰਹੀ ਹਾਂ। ਨਮਸਤੇ ਭਾਬੀ ਜੀ। ਨਮਸਤੇ ਭਾਬੀ ਜੀ, ਹੈਪੀ ਦੀਵਾਲੀ ਭਾਬੀ ਜੀ। Same to you. ਕੀ ਹੋਇਆ ਭਾਬੀ ਜੀ, ਆਵਾਜ਼ ਬਹੁਤ ਬੁਝੀ ਜਿਹੀ ਹੈ ਤੁਹਾਡੀ। ਨਹੀਂ, ਕੁਛ ਨਹੀਂ, ਮੈਂ ਤਾਂ ਤੁਹਾਨੂੰ ਇਹ ਪੁੱਛਣ ਲਈ ਫੋਨ ਕੀਤਾ ਏ ਕਿ ਇਹ ਤੁਹਾਡੇ ਨਾਲ ਨੇ ਤਾਂ ਘਰ ਨੂੰ ਭੇਜ ਦਿਓ ਇਹਨਾਂ ਨੂੰ, ਮੈਨੂੰ ਬਹੁਤ ਬੇਚੈਨੀ ਹੋ ਰਹੀ ਹੈ। ਕਮਾਲ ਹੈ ਭਾਬੀ, ਟਾਈਮ ਤਾਂ ਇੰਨਾ ਹੋ ਗਿਆ, ਅਜੇ ਤੱਕ ਇਹ ਘਰੇ ਵੀ ਨਹੀਂ ਆਇਆ, ਹੱਦ ਹੀ ਹੋ ਗਈ ਇਹ ਤਾਂ। ਮਤਲਬ ਇਹ ਤੁਹਾਡੇ ਨਾਲ ਵੀ ਨਹੀਂ? ਨਹੀਂ, ਮੇਰੇ ਕੋਲ ਤਾਂ ਦੁਪਹਿਰੇ ਆਇਆ ਸੀ, ਮੈਂ ਰੋਟੀ ਖਾਣ ਨੂੰ ਕਿਹਾ ਤਾਂ ਕਹਿੰਦਾ ਸੀ ਤੇਰੀ ਭਾਬੀ ਨਾਲ ਖਾਊਂਗਾ ਜਾ ਕੇ, ਉਹ ਬਣਾਈ ਬੈਠੀ ਹੋਣੀ ਆ। ਕੋਈ ਨਹੀਂ, ਤੁਸੀਂ ਰੁਕੋ, ਮੈਂ ਤੁਹਾਨੂੰ ਰੁਕ ਕੇ ਫੋਨ ਕਰਦਾ ਏ। ਮੈਂ ਪਹਿਲਾਂ ਉਹਦੇ ਘਰੇ ਫੋਨ ਕਰਦਾ ਏ, ਉੱਥੇ ਹੀ ਹੋਊਗਾ, ਹੋਰ ਤਾਂ ਕਿੱਥੇ ਜਾਊਗਾ। ਓਕੇ, thanks ਕਹਿ ਕੇ ਤਕਦੀਰ ਨੇ ਫੋਨ ਕੱਟ ਦਿੱਤਾ। ਥੋੜ੍ਹੇ ਸਮੇਂ ਬਾਅਦ ਦੁਪਹਿਰ ਦੁਬਾਰਾ ਫੋਨ ਆਇਆ ਤਾਂ ਉਸਨੇ ਦੱਸਿਆ, ਭਾਬੀ ਜੀ ਆ ਰਿਹਾ ਏ, ਉਹ ਘਰ ਗਿਆ ਹੋਇਆ ਸੀ, ਮੈਂ ਫੋਨ ਕਰਿਆ ਸੀ ਅੰਕਲ ਜੀ ਨੂੰ, ਉਹ ਕਹਿੰਦੇ ਜਾਂਦਾ ਏ ਪਟਾਕੇ ਚਲਾ ਕੇ, ਤੁਸੀਂ ਰੋਟੀ ਖਾ ਲਓ ਜਦ ਤੱਕ, ਕਿਉਂਕਿ ਮੈਨੂੰ ਪਤਾ ਏ ਉਹਨੇ ਤਾਂ ਖਾ ਲਈ ਹੋਊਗੀ ਕਦੋਂ ਦੀ। ਰੱਖਦਾ ਹੈ ਫੋਨ, ਧਿਆਨ ਰੱਖਿਓ ਆਪਣਾ ਤੁਸੀਂ।
ਗੁਰਦਰਸ਼ ਦੇ ਦੋਸਤ ਨੇ ਤਾਂ ਤਕਦੀਰ ਨੂੰ ਰੋਟੀ ਖਾਣ ਲਈ ਕਹਿ ਦਿੱਤਾ ਸੀ, ਪਰ ਤਕਦੀਰ ਨੇ ਰੋਟੀ ਖਾਣੀ ਤਾਂ ਦੂਰ, ਸਗੋਂ ਰੋਟੀ ਵੱਲ ਦੇਖਿਆ ਤੱਕ ਨਾ। ਸਾਢੇ ਕੁ ਦਸ ਵਜੇ ਉਹ ਆਇਆ ਤਾਂ ਸਿੱਧਾ ਨਹਾਉਣ ਚਲਾ ਗਿਆ। ਤਕਦੀਰ ਨੇ ਉਹਦੇ ਬਦਲਣ ਲਈ ਧੋਤੇ ਹੋਏ ਕੱਪੜੇ ਕੱਢ ਦਿੱਤੇ ਅਤੇ ਆਪ ਰੋਟੀ ਸਬਜ਼ੀ ਗਰਮ ਕਰਨ ਲੱਗ ਪਿਆ। ਉਹ ਨਹਾ ਕੇ ਆਇਆ ਤੇ ਕੱਪੜੇ ਪਹਿਨ ਲਏ। ਤਕਦੀਰ ਨੇ ਰੋਟੀ ਪਾ ਕੇ ਬੈੱਡ 'ਤੇ ਰੱਖ ਲਈ। ਗੁਰਦਰਸ਼ ਬੈੱਡ 'ਤੇ ਬੈਠਣ ਲੱਗਿਆ ਤਾਂ ਬੈੱਡ ਦੇ ਉੱਪਰ ਦਵਾਈ ਉਸੇ ਤਰ੍ਹਾਂ ਪਈ ਸੀ ਜੋ ਉਹ ਤਕਦੀਰ ਲਈ ਲੈ ਕੇ ਆਇਆ ਸੀ, ਕਿਉਂਕਿ ਉਹ ਇਹ ਬੱਚਾ ਨਹੀਂ ਸੀ ਰੱਖਣਾ ਚਾਹੁੰਦਾ। ਪਰ ਤਕਦੀਰ ਦਾ ਕਹਿਣਾ ਸੀ ਕਿ ਉਹ ਇਹ ਦਵਾਈ ਨਹੀਂ ਖਾਵੇਗੀ, ਸਗੋਂ ਪਹਿਲਾਂ ਉਹ ਆਪਣਾ ਚੈੱਕਅਪ ਕਰਵਾਵੇਗੀ ਅਤੇ ਸਕੈਨ ਵਗੈਰਾ ਕਰਵਾ ਕੇ ਦੇਖੇਗੀ। ਉਹਦਾ ਕਹਿਣਾ ਸੀ ਕਿ ਜੇਕਰ ਸਕੈਨ ਵਿੱਚ ਬੱਚਾ ਸਹੀ ਸਲਾਮਤ ਹੋਇਆ ਅਤੇ ਪਹਿਲਾਂ ਹੋਏ ਅਬੋਰਸ਼ਨ ਕਰਕੇ ਉਸ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ ਤਾਂ ਉਹ ਹਰ ਹਾਲਤ ਵਿੱਚ ਬੱਚਾ ਰੱਖੇਗੀ, ਪਰ ਜੇ ਬੱਚਾ ਸਹੀ ਨਾ ਹੋਇਆ ਤਾਂ ਉਹ ਬਿਨਾਂ ਕਿਸੇ ਸਵਾਲ ਤੋਂ ਉਹ ਦਵਾਈ ਖਾ ਲਵੇਗੀ। ਦੂਜੇ ਪਾਸੇ ਉਹ ਉਸਦੀ ਇਹ ਗੱਲ ਦਾ ਕੋਈ ਮਤਲਬ ਨਹੀਂ ਸੀ ਸਮਝਦਾ। ਖੈਰ, ਦਵਾਈ ਉਸੇ ਤਰ੍ਹਾਂ ਹੀ ਪਈ ਦੇਖ ਕੇ ਉਸ ਨੂੰ ਗੁੱਸਾ ਆ ਗਿਆ ਅਤੇ ਉਸਨੇ ਤਕਦੀਰ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਰੋਟੀ ਵਾਲੀ ਥਾਲੀ ਚਲਾ ਕੇ ਕਮਰੇ ਤੋਂ ਬਾਹਰ ਮਾਰੀ। ਹਰ ਪਾਸੇ ਸਬਜ਼ੀ ਹੀ ਸਬਜ਼ੀ ਖਿੰਡੀ ਪੁੰਡੀ ਗਈ। ਰੋਟੀ ਅਤੇ ਕੜਾਹ ਵੀ ਖਿੰਡ ਗਏ। ਤਕਦੀਰ ਰੋਣ ਲੱਗ ਪਈ ਅਤੇ ਉਸਨੇ ਜਲਦੀ ਜਲਦੀ ਸਾਰਾ ਵਰਾਂਡਾ ਸਾਫ਼ ਕੀਤਾ ਅਤੇ ਫਿਰ ਉਸਨੇ ਗੁਰਦਰਸ਼ ਦੇ ਫੋਨ ਤੋਂ ਆਪਣੇ ਪੇਕੇ ਫੋਨ ਕਰਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਹਦੀ ਮਾਂ ਨੇ ਉਸ ਨੂੰ ਦਿਲਾਸਾ ਦਿੱਤਾ ਕਿ ਉਹ ਸਵੇਰੇ ਆ ਕੇ ਗੁਰਦਰਸ਼ ਨਾਲ ਗੱਲ ਕਰੇਗੀ। ਫੋਨ ਕੱਟਣ ਤੋਂ ਬਾਅਦ ਵੀ ਬਹੁਤ ਦੇਰ ਤੱਕ ਉਹ ਬੈਠੀ ਰੋਂਦੀ ਰਹੀ। ਫਿਰ ਜਦੋਂ ਰੋ ਰੋ ਕੇ ਉਹਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਨਿਕਲਣਾ ਬੰਦ ਹੋ ਗਿਆ ਤਾਂ ਤਕਦੀਰ ਹਟ ਹਟਕੋਰੇ ਲੈਂਦੀ ਹੀ ਸੌਂ ਗਈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।